पता लगेगा जदी।
कहाँ जाएंगे बंदे? वो देखो तो।
ਆਏ ਪਵੇਗੀ, ਲਾਤ ਬਣਾ ਤਰਸੇਗਾ। ਲਾ ਨਹੀਂ ਦੇਖ ਸਕਦਾ ਸਾਰੀ ਜ਼ਿੰਦਗੀ।
ਵੋਟਾਂ ਲੈਣੇ ਆਏ ਨਾ, ਚੁੱਪ ਮੈਂ ਤਿਆਰ ਰੱਖਣਾ।
ਹਾਰ ਪਾ ਦੇਣਾ ਲੋਕਾਂ ਕੋਹਲੀ ਦੇ ਮੁੰਡੇ ਦੇ, ਕੋਹਲੀ ਦੇ ਹਾਰ ਪਾ ਦੇਣਾ ਜੁੱਤੀਆਂ ਦਾ।
ਆਓਗੇ ਨਹੀਂ ਹੋਰ ਸਾਰੇ?
ਆ ਕਿੱਥੇ ਨਹੀਂ ਮਿਲੇ।
ਭਾਜੀ, ਮੈਂ ਇੱਕ ਮਿੰਟ ਲਾਂ ਤੁਹਾਡੀ ਪਲੀਜ਼। ਲਾਲੀ, ਆਏ ਮਿੰਟ, ਲਾਲੀ, ਗੱਲ ਸੁਣੋ।
ਉਹ ਲਾਲੀ, ਇੰਨੇ ਸਵਾਲ ਤੂੰ ਪੁੱਛਦਾ ਕਿਉਂ? ਪੁੱਛਦਾ ਨਾ, ਤੇ ਸਵਾਲ ਦਾ ਜਵਾਬ ਤੂੰ ਵੱਧ ਪੁੱਛਦਾ ਸਵਾਲ ਤੂੰ ਬਲਵੰਤ ਸ਼ਹਿ ਦਿੰਦਾ। ਹੋ ਜਾ, ਹੋ ਜਾ, ਹੋ ਜਾ। ਆਹ ਦੋ ਕੁੜੀਆਂ ਹੋ ਜਾ। ਖੜੀ ਕਰ ਕੁੜੀ ਨੂੰ ਇੱਥੇ ਬਾਹਰ ਅੰਦਰ। ਚੱਲ ਯਾਰ, ਅੰਦਰ ਗੇਟ ਖੋਲ੍ਹ, ਅੰਦਰ ਅੰਦਰ ਕੁੜੀ ਨੂੰ। ਚੱਲ ਪੁੱਤ, ਆ ਜਾ, ਆ ਜਾ, ਖੜੀ ਹੋ ਜਾ, ਆ ਜਾ।
ਵੀ ਕਰਤਾ ਜੀ ਬਹੁਤ, ਕੋਹਲੀ ਸਾਹਿਬ ਨੇ ਬਹੁਤ ਜ਼ਿਆਦਾ, ਐਮਐਲਏ ਸਾਹਿਬ ਬਹੁਤ, ਇਹ ਕਲੋਨੀ ਦੇ ਪਿੱਛੇ ਬਹੁਤ ਜ਼ਿਆਦਾ
ਜਿਹੜਾ ਜੀ ਇਹ ਸਾਡਾ ਪਾਲੀ ਐਮਸੀ ਬਣਿਆ ਪਟਿਆਲੇ।
ਐਮਸੀ, ਪਾਲੀ ਐਮਸੀ ਨੇ ਬਹੁਤ ਜ਼ਿਆਦਾ ਤੰਗ ਕਰਿਆ ਜੀ।
ਉਹਨਾਂ ਨੇ ਇੰਨਾ
ਪਾਲੀ ਐਮਸੀ ਨਾਲ
ਲਾਲੀ ਯਾਰ, ਫਰੇਮ ਇਧਰ ਕਰਨਾ ਥੋੜਾ।
ਇੰਨਾ ਪਰੇਸ਼ਾਨ ਕੀਤਾ ਤਾਂ ਪਾਲੀ ਐਮਸੀ ਨੇ ਸਾਨੂੰ। ਹਰ ਘਰ ਤੋਂ ਕੋਈ ਲੈਂਟਰ ਪਾਏਗਾ, ਕੋਈ ਛੋਟਾ, ਚਲੋ ਇਹ ਤਾਂ ਨਸ਼ਾ ਵਾਲਾ ਕੋਈ ਚੱਕਰ ਨਹੀਂ, ਛੋਟਾ ਜਿਹਾ ਕੋਈ ਘਰ ਵੀ ਪਾਏਗਾ, ਛੋਟੀ ਕੋਈ ਇੰਨਾ ਕੋਈ ਇਮਾਰਤ ਵੀ ਖੜੀ ਕਰ ਲੇਗਾ, ਉਹਨੂੰ ਬਲੈਕਮੇਲ ਕਰਕੇ 10,000, 20,000, 25,000 ਲਾ ਦੇਗਾ। ਸਮਾਰੇ ਚੋ ਪਾਲੀ ਐਮਸੀ, ਪਾਲੀ ਐਮਸੀ ਨੇ ਹਰ ਕਿਸੇ ਦਾ ਘਰ ਕਰਾ ਦਾਂਗਾ, ਕਿਸੇ ਦਾ ਕੁਛ ਕਰਾ ਦਾਂਗਾ। ਪਾਲੀ ਐਮਸੀ ਨੇ ਬਹੁਤ ਪਰੇਸ਼ਾਨ ਕਰ ਰੱਖਿਆ ਸਾਨੂੰ, ਇੰਨਾ ਪਰੇਸ਼ਾਨ ਕਰ ਰੱਖਿਆ ਦੁਨੀਆ ਭਰ ਦਾ।
ਹੈਲੋ, ਬਾਅਦ ਚ ਕਰਦਾ, ਬਾਅਦ ਚ ਕਰਦਾ, ਬਾਅਦ ਚ।
ਸਾਡੇ ਕੋਈ ਐਸਾ ਗਲਤ ਕੰਮ ਨਹੀਂ ਕਰਿਆ ਹੈਗਾ। ਸਾਡੇ ਖਿਲਾਫ ਸਬੂਤ ਦਿਖਾਣ ਮੈਂ ਕਿ ਤੂੰ ਕੋਈ ਗਲਤ ਕੰਮ ਕਰਿਆ। ਮੈਂ ਜਾਣ ਸਾਡਾ ਧੱਕਾ ਕਰੀ ਜਾਣਾਗਾ। ਸਾਡੇ ਨਾਲ ਕੋਈ ਸਰਕਾਰ ਨੇ ਧੱਕਾ ਨਹੀਂ ਕੀਤਾ।
ਅੱਛਾ ਵੀਰੇ। ਆ ਰੇੜੀ ਪਰਾਂ ਕਰਾ ਲੈ ਯਾਰ ਆਪਦੀ। ਚੁਕਾ ਲਓ ਰੇੜੀ ਯਾਰ, ਕੀ ਕਰੀ ਜਾਂਦੇ ਹੋ ਯਾਰ, ਟਾਈਮ ਖਰਾਬ ਕਰੀ ਜਾਂਦੇ ਹੋ।
ਬੱਚਾ ਤੋਂ ਬੱਚ ਕੇ ਨਾ, ਮੇਰੇ ਬੱਚੇ ਦਾ ਸਰਾਪ ਪੈ ਗਿਆ ਤੁਹਾਡਾ, ਮੇਰੇ ਬੱਚੇ ਦਾ ਸਰਾਪ ਪੈ ਗਿਆ। ਤੁਸੀਂ ਮੈਂ ਨਜਾਇਜ਼ ਤੁਸੀਂ ਕਰ ਰਹੇ ਹੋ ਤੇ ਬੱਲਾ ਤੁਸੀਂ ਕਰਾ। ਮੈਂ ਕਹਿੰਦਾ ਭਗਵੰਤ ਮਾਨ ਬੇੜਾ ਗਰਕ ਹੋ ਜਾਏ ਕਿਤੇ। ਇਹਦਾ ਕਿਹੜਾ ਮੇਰੀ ਧੀ ਮਰ ਜਾ ਭਗਵੰਤ ਮਾਨ ਦੇ, ਇਹਦਾ ਟੱਬਰ ਟੱਬਰ ਮਰ ਜਾਵੇ ਭਗਵੰਤ ਮਾਨ ਦਾ। ਮੇਰੇ ਰੋਂਦੀ ਵੀਡੀਓ ਬਣਾ ਰਿਹਾ, ਤੁਹਾਡਾ ਟੱਬਰ ਰੋਂਦਾ ਮਰ ਤੁਹਾਡਾ ਟੱਬਰ ਰੋਂਦਾ ਮਰ ਜਾਵੇ, ਤੁਹਾਡਾ ਹੋ ਜਾਏ ਕਿਤੇ ਪੂਰਾ ਹੋਇਆ ਕਿਤੇ।
ਹਸਬੈਂਡ ਕਿੱਧਰ ਹੈ? ਹਸਬੈਂਡ
ਤੁਸੀਂ ਕਹਿ ਮੈਨੂੰ ਫੜ ਕੇ ਖਿੱਚ ਕੇ ਮੇਰੇ ਘਰ ਤੁੜਾ ਰਿਹਾ, ਖਿੱਚ ਖਿੱਚ ਕੇ ਲੈ ਕੇ ਜਾ ਰਿਹਾ।
ਸਮਾਨ ਕੱਢਣਾ ਕੱਢ ਲਓ,
ਸਮਾਨ ਜਗ੍ਹਾ ਚੱਕ ਲਓ।
ਤੁਹਾਨੂੰ ਇਹ ਨਹੀਂ ਪਤਾ ਸਮਾਨ ਤੂੰ ਕੱਢਣਾ, ਆ ਜਾ ਕੱਢ ਲੈ। ਇਹਨੂੰ ਨਹੀਂ ਕੱਢਣਾ, ਤੂੰ ਕੱਢਣਾ। ਉਹ ਤੂੰ ਜਾਣਾ, ਤੂੰ ਕੱਢਣਾ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ PWD ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10-10, 11-11 ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ ਹੈ, ਚਾਹੇ ਪੈਡਲਿੰਗ ਕਰਦਾ ਹੈ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
Sir, ਕਿੰਨੇ ਕੁ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਆਪਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾਏਗਾ।
ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8, 10 10, 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਸਰ, ਇੱਕ ਮਿੰਟ।
ਨੌ ਨੌ ਪਰਚੇ ਐ, 10 10 ਪਰਚੇ ਐ, ਕਿੰਨੇ ਜਵਾਕ ਮਾਰਤੇ, ਉਦੋਂ ਸੁੱਤੀ ਸੀ? ਉਦੋਂ ਵੀ ਹੱਥ ਜੋੜੇ ਸੀ।
ਬੱਚੇ ਨਾਮ ਵੀ ਹੈ ਭਾਈ।
ਉਹ ਆਇਓ ਯਾਰ।
ਸਾਡੇ ਤੋਂ ਐਮਸੀ ਰੁਪਈਆ ਲੈ ਕੇ ਜਾਂਦਾ।
ਕਿਹੜਾ ਐਮਸੀ?
ਆਹੋ, ਕੀ ਇਹਦਾ ਨਾਮ? ਪਾਲੀ। ਪਾਲੀ, ਪਾਲੀ ਐਮਸੀ ਰੁਪਈਆ ਲੈ ਕੇ ਜਾਂਦਾ। ਫਿਰ ਰਹਿ ਗਿਆ ਕੀ ਨਾਂ ਲੈਂਦੇ ਕਿ ਨਾ ਕੋਈ ਸਾਡੇ ਕੋਲ ਕੋਈ ਜਗ੍ਹਾ ਰੋਕਦਾ।
ਸ਼ਰਾਬ ਦਾ ਠੇਕਾ ਢਾਓ, ਉਹ ਤਾਂ ਨਸ਼ਾ, ਉਹ ਵੀ ਤਾਂ ਨਸ਼ਾ ਗਾ ਇੱਕ ਨਸ਼ਾ।
ਉਹ ਲੈ ਕੇ ਪਾਣੀ ਛੱਡੋ ਬੰਦੇ।
ਸ਼ਰਾਬ ਦਾ ਠੇਕਾ ਢਾਵੋ ਕੋਹਲੀ ਦੇ ਮੁੰਡੇ ਦਾ, ਉਹ ਵੀ ਨਸ਼ਾ ਹੀ ਇੱਕ ਲਾਂਦਾ ਆਪਣੇ ਫੇਫੜੇ ਗਾਉਂਦਾ, ਉਹ ਵੀ ਤਾਂ ਮਾਰ ਹੀ ਰਿਹਾ ਬੰਦਿਆਂ ਨੂੰ, ਜਿਹੜਾ ਦਾਰੂ ਦਾ ਠੇਕਾ ਖਾਂਦਾ ਗਰੀਬਾਂ ਨੂੰ ਜਾੜ ਕੇ।
ਚਲੋ ਚਲੋ, ਦੇਖ ਲਿਆ ਕਰੋ, ਕਿਉਂ ਖਰਾਬ ਕਰਦੇ ਹੋ?
ਪਾਣੀ ਪਿਲਾ, ਪਾਣੀ ਪਿਲਾ।
ਹਾਂਜੀ, ਕੀ ਕਿੱਦਾਂ ਦੀ ਕਾਰਵਾਈ ਜਿਹੜੀ ਤੁਹਾਡੇ ਇਲਾਕੇ 'ਚ ਹੋ ਰਹੀ ਹੈ ਅੱਜ?
ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਘਰ ਹੈ, ਮੇਰੇ ਖਿਆਲ ਨਾਲ 8-8, 9-9 ਪਰਚੇ, 5-5, 7-7 ਪਰਚੇ ਇਹਨਾਂ ਦੇ ਉੱਤੇ ਸਾਰਿਆਂ ਦੇ ਹੈਗੇ ਆ। ਇਹ ਹੈ ਕਿ ਇਸ ਗੱਲ ਦੀ ਨਾ ਤਾਂ ਕੋਈ, ਦੇਖੋ ਤੁਸੀਂ ਸਾਰੇ ਭਰਾ ਹੋ, ਗਲਤ ਕਿਸੇ ਤੋਂ ਵੀ ਗਲਤ ਇਨਫੋਰਮੇਸ਼ਨ ਲੈਣਾ ਜਾਂ ਕੋਈ ਵੀ ਹੈ ਨਾ, ਉਹ ਗਲਤ ਹੈ। ਇਹ ਗੱਲ ਸਿਰਫ ਇੱਥੇ ਨਸ਼ੇ ਤੇ ਐਨਡੀਪੀਐਸ ਜਿਨ੍ਹਾਂ ਦੇ ਪਰਚੇ ਹੈ, ਉਹਨਾਂ ਦੀ ਹੀ ਕਾਰਵਾਈ ਹੋ ਰਹੀ ਹੈ। ਜਿਹੜੇ ਬੰਦੇ ਠੀਕ ਹੈ, ਜਿਹੜੇ ਬੰਦੇ ਆਪਣੇ ਕੰਮਕਾਰ ਕਰਦੇ ਆ, ਕਬਾੜ ਦਾ ਕੰਮ ਕਰਦੇ ਆ, ਮੈਂ ਉਹਨਾਂ ਦੇ ਨਾਲ ਖੜਾ, ਉਹਨਾਂ ਨੂੰ ਮੈਂ ਗੱਲ ਕਹੀ ਵੀ ਹੈ। ਠੀਕ ਹੈ, ਸਿਰਫ ਕਾਰਵਾਈ ਇਹਨਾਂ ਨੂੰ ਸਮਝਾਉਂਦੇ, ਅੱਜ ਦੀ ਇੱਕ ਗੱਲ ਨਹੀਂ, ਇਹਨਾਂ ਨੂੰ ਸਮਝਾਉਂਦੇ ਮੈਨੂੰ ਘੱਟੋ ਘੱਟ ਨਹੀਂ ਤਾਂ 2 ਸਾਲ ਹੋ ਗਏ। ਸਵੇਰੇ ਸ਼ਾਮ ਦਾ ਮੇਰਾ ਇੱਥੇ ਗੇੜਾ ਹੈ। ਗਲਤ ਬੰਦਿਆਂ ਦੇ ਉੱਤੇ ਮੈਂ ਆਪ ਰਾਤਾਂ ਨੂੰ ਆ ਆ ਕੇ ਬੰਦੇ ਚੁਕਾਏ ਆ ਇੱਥੋਂ। ਠੀਕ ਹੈ ਨਾ? ਇਹ ਕਿਸੇ ਵੀ ਤਰ੍ਹਾਂ ਨਾਲ ਇਹ ਬਿਲਕੁਲ ਬਿਲਕੁਲ ਸਹੀ ਕਾਰਵਾਈ ਹੋ ਰਹੀ ਹੈ ਔਰ ਇੱਕ ਇੱਕ ਚੀਜ਼ ਦਾ ਤੁਸੀਂ, ਮੈਂ ਬੁਲਾ ਲੈਣਾ ਐਸਐਚਓ ਸਾਹਿਬ ਨੂੰ, ਥਾਣੇ ਤੋਂ ਸਾਰਿਆਂ ਨੂੰ ਬੁਲਾ ਲੈਣਾ, ਤੁਹਾਨੂੰ ਇੱਕ ਇੱਕ ਘਰ ਦਾ ਵੇਰਵਾ ਦੇ ਦਾਂਗਾ, ਇੱਕ ਇੱਕ ਪਰਿਵਾਰ ਦੇ ਉੱਤੇ ਐਨਡੀਪੀਐਸ ਦੇ ਕਿੰਨੇ ਕਿੰਨੇ ਪਰਚੇ।
ਐਸਪੀ ਸਿਟੀ ਉਹਨਾਂ ਨੇ ਬਾਈਟ ਦਿੱਤੀ ਹੈ ਮੀਡੀਆ ਨੂੰ, ਉਹਨਾਂ ਨੇ ਕਿਹਾ ਕਿ ਇੱਕ ਇੱਕ ਘਰ ਦੇ ਉੱਤੇ 8-8, 10-10, 11-11 ਪਰਚੇ ਦਰਜ।
11-11 ਪਰਚੇ ਹੈ। ਆਹ ਸਲੀਮ ਦਾ ਘਰ ਹੈ, ਹੋਰ ਜੈਂਗੋ ਹੈ, ਇੱਥੇ ਹੈ, ਉਹ ਸਾਹਮਣੇ ਦੀ ਵਾਈਫ ਵੀ ਵੇਚਦੀ ਹੈ, ਜੋਤੀ ਹੈ, ਤੇ ਉਹਦਾ ਘਰ ਵਾਲਾ ਵੀ ਵੇਚਦਾ ਹੈ, ਜੇਲ੍ਹ 'ਚ ਆ। ਆਹ ਪਿੱਛੇ ਰਾਜੂ ਦਾ ਘਰ ਹੈ। ਇੱਕ ਇੱਕ ਬੰਦਾ, ਇਹ ਪਰਸੋਂ ਜੇਲ੍ਹ ਗਿਆ ਹਜੇ। ਹਜੇ ਹਫਤਾ 10 ਦਿਨ ਪਹਿਲਾਂ ਇਹਦੀ ਜ਼ਮਾਨਤ ਹੋਈ ਸੀ, ਫੇਰ ਆਇਆ, ਫੇਰ ਇਹ ਸਮਾਨ ਇਸ ਤੋਂ ਫੜਿਆ ਗਿਆ ਹੈ। ਬਕਾਇਦਾ ਇਹਦਾ ਸਟਿੰਗ ਆਪਰੇਸ਼ਨ ਕਰਕੇ ਸਮਾਨ ਇਸ ਤੋਂ ਲਿਆ ਹੈ ਤੇ ਤਾਂ ਜੇਲ੍ਹ ਗਿਆ ਹੈ।
ਇਹ ਕਿੱਥੋਂ ਲਿਆ ਕੇ ਕਿੱਥੋਂ ਵੇਚਦੇ ਆ? ਉਹ ਬੰਦੇ ਪਕੜੇ?
ਵੀਰ ਜੀ, ਇਹ ਸਾਰੀ ਚੈਨ ਹੈ। ਤੁਹਾਨੂੰ ਇੱਕ ਇੱਕ ਚੀਜ਼ ਮੈਂ ਐਸਐਚਓ ਸਾਹਿਬ ਨੂੰ ਕੋਲ ਹੈ ਨਹੀਂ ਨੇੜੇ, ਤੁਹਾਨੂੰ ਇਹਨਾਂ ਦੇ ਪਿੱਛੇ ਦੀ ਪੂਰੀ ਅੰਬਾਲੇ ਤੱਕ ਚੈਨ ਹੈ ਇਹਨਾਂ ਦੀਆਂ। ਅੰਬਾਲੇ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ
ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈ, ਉਹ ਇੱਥੇ ਬਿਲਕੁਲ ਸੱਚਾਈ ਦਾ ਇਹ ਸਬੂਤ ਹੈ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਇਹ ਪੂਰੀ ਦੀ ਪੂਰੀ ਜਾਗਰੂਕ ਹੈ। ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ ਔਰ ਸਿਰਫ ਔਰ ਸਿਰਫ ਗਲਤ ਤੇ ਨਸ਼ੇ ਵਾਲਿਆਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ। ਸ਼ਰੀਫ ਬੰਦੇ ਦੇ ਉੱਤੇ, ਇੱਥੇ ਕੰਮ ਕਰਨ ਵਾਲੇ ਬੰਦੇ ਆ, ਕਈ ਬੰਦੇ ਹੈਗੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਜੀ, ਬਹੁਤ ਬਹੁਤ ਸ਼ੁਕਰੀਆ।
ਕਿੰਨੇ ਜਵਾਕ ਮਾਰਤੇ, ਉਦੋਂ ਸੁੱਤੀ ਸੀ? ਉਦੋਂ ਵੀ ਹੱਥ ਜੋੜੇ ਸੀ। ਕੋਈ ਨਹੀਂ, ਸਾਈਡ ਤੇ ਆ ਜਾ, ਬਾਂਹ ਫੜ ਕੇ ਖਿੱਚੀ ਜਾਂਦੇ। ਤੁਹਾਨੂੰ ਕੌਣ ਪੁੱਛੂਗਾ? ਹੁਕਮ ਛੱਡੋ। ਮੈਂ ਤਾਂ ਕਦੇ ਬੋਲਦਾ ਹੀ ਨਹੀਂ ਸਰ, ਪਰ ਜੇ